ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਆਪਣੇ YouTube channel ਦੇ ਉੱਪਰ ਜੀ। ਜਿਹੜੇ ਮੇਰੇ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਆ, ਉਹਨਾਂ ਲਈ ਰਿਕਵੈਸਟ ਆ, ਆਪਣੇ ਆਪ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਜਿਸ ਨਾਲ ਆਪਾਂ ਕੋਈ ਵੀ ਵੀਡੀਓ ਬਣਾਈਏ ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਜੋ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੀਲਾ ਖੁਰਦ, ਜ਼ਿਲ੍ਹਾ ਬਰਨਾਲਾ ਪੈਂਦਾ ਦੋਸਤੋ, ਤਹਿਸੀਲ ਤਪਾ ਪੈ ਜਾਂਦੀ ਹੈ। ਲਾਗੇ ਪਿੰਡ ਇੱਕ ਸਾਈਡ ਤੇ ਚੰਨਣਵਾਲ ਪੈ ਜਾਂਦਾ, ਦੂਸਰੀ ਸਾਈਡ ਤੇ ਟੱਲੇਵਾਲ ਪੈ ਜਾਂਦਾ ਹੈਗਾ। ਦੋਸਤੋ, ਔਸਰ ਕੱਟੀ ਆ ਅੱਜ ਆਪਣੇ ਕੋਲੇ, ਪੂਰੀ ਸਨੱਖ ਪੁਣੇ ਦੇ ਵਿੱਚ ਆ। ਮਾਂ ਦਾ ਜਮਾ ਰਿੰਗ ਸਿੰਗ ਸੀਗਾ। ਸਿੰਗ ਦੋਸਤੋ ਇਹ ਵੀ ਜਮਾ ਕੋਲੋਂ ਮੋੜ ਰਹੀ ਆ, ਦੇਖੋ ਜਮਾ ਕੋਲੋਂ ਮੋੜ ਰਹੀ ਆ ਸਿੰਗ। ਪੂਰੀ ਸਨੱਖ ਪੁਣੇ ਚ ਜੈਡ ਬਲੈਕ ਕੱਟੀ ਆ। ਗਿਆਰਾਂ ਬਾਰਾਂ ਮਹੀਨਿਆਂ ਦੀ ਉਮਰ ਹੈਗੀ, ਸਾਲ ਤੋਂ ਥੋੜੀ ਘਣੀ ਵੀ ਮੰਨ ਲਓ ਵੀ ਦਸ ਕੁ ਦਿਨ ਹੀ ਘੱਟ ਹੈਗੀ, ਤੇ ਪੂਰੀ ਸਨੱਖ ਪੁਣੇ 'ਚ ਸੋਹਣੀ ਕੱਟੀ ਆ, ਬਲੈਕ ਜੈਡ। ਮਾਂ ਦਾ ਮਿਲਕ ਰਿਕਾਰਡ ਤੇਰਾਂ ਚੌਦਾਂ ਲੀਟਰ ਆ, ਸਾਢੇ ਤੇਰਾਂ ਹਜ਼ਾਰ ਦੀ ਆਪਾਂ ਦੇਣੀ ਆ। ਥਣ ਦੋਸਤੋ ਚਾਰ ਹੀ ਆ, ਕੋਈ ਫੋੜ ਸਾਂਗ ਨਹੀਂ ਜੀ। ਠੀਕ ਹੈ ਜੀ। ਕਿਸੇ ਨੂੰ ਜ਼ਰੂਰਤ ਹੋਵੇ ਤਾਂ ਨੰਬਰ ਮੇਰਾ ਸਕਰੀਨ ਤੇ ਚੱਲਦਾ ਹੈਗਾ, ਇਹ ਨੰਬਰ ਤੇ ਸੰਪਰਕ ਕਰਕੇ ਕੱਟੀ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਆ ਕਰੋ ਮੇਰੇ ਭਾਈ, ਕਿਉਂਕਿ ਕਿਸੇ ਨੂੰ ਕੱਟੀ ਦੀ ਜ਼ਰੂਰਤ ਹੁੰਦੀ ਆ, ਉਹਨਾਂ ਨੂੰ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ ਦੋਸਤੋ, ਜਲਦੀ ਮਿਲਦੇ ਹਾਂ ਕੋਈ ਆਪਾਂ ਨਵੀਂ ਤੇ ਨੈਕਸਟ ਵੀਡੀਓ ਤੇ ਬਾਈ ਜੀ।